ਟਾਈਮ ਕੋਰਸ ਦੀ ਮਾਨਤਾ ਨਹੀਂ ਬਹਾਲ ਹੋ ਜਾਂਦੀ, ਓਨਾ ਟਾਈਮ ਇੱਥੇ ਕੋਈ ਭਰਤੀ ਨਹੀਂ ਹੋਣੀ ਚਾਹੀਦੀ। ਅਸੀਂ ਹੋਣ ਨਹੀਂ ਦੇਵਾਂਗੇ। ਓਨਾ ਟਾਈਮ ਅੰਦਰ ਜਿਹੜੀ ਇੰਟਰਵਿਊ ਸ਼ੁਰੂ ਹੋ ਚੁੱਕੀ ਆ ਤੁਹਾਡੇ ਸਰਕਾਰੀ।
ਬਾਨਵੇਂ ਲੱਖ ਮੁਰਦਾਬਾਦ। ਘੱਟੇ ਰੋਲ ਕੇ ਜੇਐਸਏ ਭਾਗ ਅੰਦਰ ਭਰਤੀ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਸਰਕਾਰ ਮੁਰਦਾਬਾਦ। ਕਾਲਜ ਪ੍ਰਸ਼ਾਸਨ ਹਾਏ ਹਾਏ, ਕਾਲਜ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਵਿਦਿਆਰਥੀਆਂ ਦਾ ਭਵਿੱਖ ਘੱਟੇ ਰੋਲਣ ਵਾਲਾ ਕਾਲਜ ਤੇ ਪੰਜਾਬ ਸਰਕਾਰ ਮੁਰਦਾਬਾਦ।
ਰਣਜੀਤ ਕੌਰ ਜੀ।
ਅੱਜ ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ ਅਸੀਂ ਪੰਜਾਬ ਸਰਕਾਰ ਦੀਆਂ ਬੁਰੀਆਂ ਨੀਤੀਆਂ ਦੇ ਖਿਲਾਫ ਇੱਥੇ ਧਰਨੇ ਤੇ ਬੈਠੇ ਹੋਏ ਹਾਂ ਪ੍ਰਿੰਸੀਪਲ ਆਫਿਸ ਦੇ ਸਾਹਮਣੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਐਗਰੀਕਲਚਰ ਦੇ ਸਟੂਡੈਂਟਸ ਆ ਔਰ ਉੱਥੇ ਬੰਦ ਹੋ ਗਈ ਸੀ। ਉਸ ਤੋਂ ਬਾਅਦ 'ਚ ਦੇਖੋ ਜੀ, ਬੱਚਾ ਐਗਰੀਕਲਚਰ ਇੱਥੇ ਕਾਹਤੋਂ ਕਰਨ ਆਉਂਦਾ? ਕਿਉਂਕਿ ਇਹ ਸਰਕਾਰੀ ਕਾਲਜ ਹੈ ਔਰ ਸਰਕਾਰੀ ਕਾਲਜਾਂ ਦੀ ਇੱਕ ਫੀਸ, ਉਹਨਾਂ ਦਾ ਮੇਨ ਜੋ ਹੈ, ਉਹਨਾਂ ਦਾ ਮੋਟਿਵ ਹੁੰਦਾ ਹੈ ਕਿ ਇੱਥੇ ਫੀਸ ਘੱਟ ਹੋਏਗੀ। ਪਰ ਜੇ ਪੰਜਾਬ ਸਰਕਾਰ ਅੱਜ ਦੇ ਟਾਈਮ 'ਚ ਇਹ ਚਾਹੁੰਦੀ ਹੈ ਕਿ ਅਸੀਂ ਇਹਨਾਂ ਨੂੰ ਚਲਾਉਣਾ ਹੀ ਨਹੀਂ ਚਾਹੁੰਦੇ, ਪੰਜਾਬ ਸਰਕਾਰ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰ ਰਹੀ ਹੈ। ਇਹਨਾਂ ਦਾ ਮੋਟਿਵ ਇਹ ਨਹੀਂ ਕਿ ਅਸੀਂ ਐਜੂਕੇਸ਼ਨ ਦੇਣੀ ਹੈ, ਜਿਹੜੇ ਨਾਅਰੇ ਤੇ ਇਹ ਆਏ ਆ। ਇਹਨਾਂ ਦਾ ਮੋਟਿਵ ਹੈ ਅਸੀਂ ਪੈਸਾ ਇਕੱਠਾ ਕਰਨਾ, ਅਸੀਂ ਖਾਣਾ ਹੈ। ਉਸ ਦੇ ਇਹਨਾਂ ਦੀ ਉਸ ਨੀਤੀ ਦੇ ਤਹਿਤ ਇਹ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰ ਰਹੇ ਆ, ਜਿਹਦੇ ਵਿੱਚ ਕਿ ਸਾਡੀਆਂ ਫੀਸਾਂ ਇੰਨੀਆਂ ਜ਼ਿਆਦਾ ਹਾਈ ਜਾ ਰਹੀਆਂ ਕਿ ਕੋਈ ਵੀ ਨਹੀਂ ਭਰ ਸਕਦਾ। ਆਸਾਨੀ ਨਾਲ ਭਰਨਾ ਉਹਨਾਂ ਨੂੰ ਬਹੁਤ ਔਖਾ। ਜੇ ਸਰਕਾਰ ਇਹੀ ਚਾਹੁੰਦੀ ਸੀ ਕਿ ਅਸੀਂ ਪੈਸਾ ਹੀ ਇਕੱਠਾ ਕਰਨਾ, ਉਹ ਵੀ ਐਜੂਕੇਸ਼ਨ ਸੈਕਟਰ ਤੋਂ, ਸਰਕਾਰ ਆਈ ਕਿਉਂ? ਐਜੂਕੇਸ਼ਨ ਦਾ ਨਾਅਰਾ ਲੈ ਕੇ ਕਿਉਂ ਆਈ? ਅਸੀਂ ਉਹਨਾਂ ਘਰਾਂ ਚੋਂ ਆਉਂਦੇ ਆ ਇੱਥੇ ਲਗਭਗ ਬੱਚੇ ਜਿਹੜੇ ਫੀਸਾਂ ਨਹੀਂ ਭਰ ਸਕਦੇ। ਸਰਕਾਰ ਕਿਉਂ ਚਾਹੁੰਦੀ ਹੈ ਕਿ ਬੱਚੇ ਨਾ ਪੜ੍ਹਨ, ਬੱਚੇ ਨਾ ਉਹ ਚੀਜ਼ਾਂ ਕਰ ਸਕਣ ਪੜ੍ਹ ਕੇ ਜੋ ਅਸੀਂ ਚਾਹੁੰਦੇ ਹਾਂ, ਸਾਡੇ ਖਿਲਾਫ ਨੇ? ਸਰਕਾਰ ਇਹਨਾਂ ਆਪਦੀਆਂ ਨੀਤੀਆਂ ਦੇ ਤਹਿਤ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰਕੇ, ਫੀਸਾਂ ਇਕੱਠੀਆਂ ਕਰਕੇ ਚਲਾਉਣ ਲਈ ਕਹਿ ਰਹੀ ਹੈ। ਔਰ ਹੋਰ ਵੀ ਤੁਹਾਨੂੰ ਪਤਾ ਪਿਛਲੇ ਦਿਨੀ ਜੋ ਖਬਰ ਚੱਲ ਰਹੀ ਹੈ, ਅੱਠ ਕਾਲਜ ਹੋਰ ਵੀ ਪ੍ਰਾਈਵੇਟ ਕਰਤੇ ਇਹਨਾਂ ਨੇ, ਉਹਨਾਂ ਦੇ ਵਿੱਚ ਅੱਠ ਕਾਲਜ ਆ। ਤਾਂ ਸਰਕਾਰ ਕੀ ਚਾਹੁੰਦੀ ਆ? ਸਰਕਾਰ ਇਹਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਪੈਸਾ ਇਕੱਠਾ ਕਰਨਾ। ਬੰਦੇ ਨੂੰ ਆਪਦਾ ਨਾਰਾ, ਆਪਦਾ ਸਟੈਂਡ ਰੱਖਣਾ ਚਾਹੀਦਾ। ਪੰਜਾਬ ਸਰਕਾਰ ਜਿਸ ਚੀਜ਼ ਤੇ ਆਈ ਆ, ਉਹ ਉੱਥੇ ਟਿਕੇ। ਐਜੂਕੇਸ਼ਨ ਦਾ ਨਾਰਾ, ਹੈਲਥ ਦਾ ਨਾਰਾ ਲਾ ਕੇ ਆਈ ਹੈ। ਨਾ ਅੱਜ ਦੇ ਟਾਈਮ 'ਚ ਹੈਲਥ ਇੱਥੇ ਅੱਗੇ ਵਧ ਰਹੀ ਹੈ, ਨਾ ਐਜੂਕੇਸ਼ਨ। ਕਿਉਂ? ਸਰਕਾਰ ਲਈ ਇਹ ਸਭ ਤੋਂ ਵੱਡਾ ਕੁਐਸਚਨ ਆ ਔਰ ਸਰਕਾਰ ਉਹਦਾ ਆਨਸਰ ਦੇਣ 'ਚ ਨਾਕਾਮ ਆ। ਸਰਕਾਰ ਨੂੰ ਸਾਡੇ ਫੰਡਾਂ ਲਈ ਕਿਹਾ ਗਿਆ ਸੀ ਕਿਉਂਕਿ ਇੱਥੇ ਲੈਬ ਵਗੈਰਾ ਨਹੀਂ ਹੈ। ਸਰਕਾਰ ਨੇ ਲੈਬ ਵਾਰੀ ਸਭ ਕੁਝ ਕਲੀਅਰ ਸੀ, ਮੈਪ ਵਗੈਰਾ ਜਾ ਚੁੱਕੇ ਸੀ, ਸੀਐਮ ਆਫਿਸ ਗਏ, ਉਹਦੇ ਰਿਟਰਨ 'ਚ ਸੈਲਫ ਫਾਈਨਾਂਸ ਦੀ ਲੈਟਰ ਆਈ ਹੈ ਕਿ ਤੁਸੀਂ ਸੈਲਫ ਫਾਈਨਾਂਸ ਕਰੋ। ਅਸੀਂ ਸੈਲਫ ਫਾਈਨਾਂਸ ਕਿਉਂ ਕਰੀਏ? ਬੱਚਾ ਸਰਕਾਰੀ ਕਾਲਜਾਂ ਦੀ ਇੱਕ ਉਮੀਦ ਹੁੰਦੀ ਹੈ ਬੱਚੇ ਦੀ ਸਰਕਾਰੀ ਕਾਲਜ ਕਿ ਨਹੀਂ, ਜੇ ਮੈਂ ਨਹੀਂ ਕਿਤੇ ਪੜ੍ਹ ਸਕਦਾ, ਇੱਕ ਅੱਛੀ ਐਜੂਕੇਸ਼ਨ ਮੈਂ ਕਿਸੇ ਪ੍ਰਾਈਵੇਟ ਕਾਲਜ ਤੋਂ ਨਹੀਂ ਲੈ ਸਕਦਾ, ਤਾਂ ਮੈਂ ਸਰਕਾਰੀ ਕਾਲਜਾਂ ਤੋਂ ਲਊਂਗਾ। ਪਰ ਸਰਕਾਰ ਅੱਜ ਦੇ ਟਾਈਮ 'ਚ ਉਹ ਵੀ ਨਹੀਂ ਬਹਾਲ ਕਰਨਾ ਚਾਹੁੰਦੀ, ਉਹ ਭੱਠਾ ਬਿਠਾਉਣਾ ਚਾਹੁੰਦੀ ਆ। ਸਰਕਾਰ ਨੂੰ ਸਾਡਾ ਕੁਐਸਚਨ ਆ, ਕਿਉਂ ਕਰਨਾ ਚਾਹੁੰਦੀ ਆ? ਜੇ ਉਹ ਐਜੂਕੇਸ਼ਨ ਦਾ ਨਾਰਾ ਲੈ ਕੇ ਆਈ ਹੈ ਤਾਂ ਐਜੂਕੇਸ਼ਨ ਦੇ ਨਾਰੇ ਤੇ ਖੜੇ, ਪਰ ਉਹ ਅੱਜ ਨਹੀਂ ਖੜ ਰਹੀ।
ਕਿੰਨੇ ਸਟੂਡੈਂਟ ਇੱਥੇ
ਇੱਥੇ ਸੀਟਾਂ ਸੱਠ ਨੇ ਜੀ, ਫਿਲਹਾਲ ਅਸੀਂ ਐਗਰੀਕਲਚਰ ਦੇ ਪੰਜਾਹ ਕੁ ਸਟੂਡੈਂਟਸ ਹੈਗੇ ਆ।
ਕਾਲਜ ਦੇ ਵਿੱਚ ਕੋਈ ਫੀਸਾਂ ਨੂੰ ਲੈ ਕੇ ਵੀ ਵਾਧਾ ਕੀਤਾ ਗਿਆ ਸੀ?
ਹਾਂਜੀ, ਮਤਲਬ ਫੀਸਾਂ ਨੂੰ ਲੈ ਕੇ ਵਾਧਾ ਤਾਂ ਆਪਣੇ ਆਪ ਹੀ ਹੋਏਗਾ ਨਾ ਜੀ, ਕਿਉਂਕਿ ਉਹ ਸੈਲਫ ਫਾਈਨਾਂਸ ਕਰਨ ਲਈ ਕਹਿ ਰਹੇ ਆ। ਸੈਲਫ ਫਾਈਨਾਂਸ ਦਾ ਮਤਲਬ ਸਾਰੇ ਸੋਰਸ ਆਪੇ, ਤੇ ਜੇ ਕਾਲਜ ਵੀ ਸਾਡੇ ਤੋਂ ਹੀ ਸੋਰਸ ਕਲੈਕਟ ਕਰੇਗਾ, ਸਾਡੀਆਂ ਹੀ ਫੀਸਾਂ ਵਧਣਗੀਆਂ, ਕਿਉਂਕਿ ਸਰਕਾਰ ਤਾਂ ਫੰਡ ਦੇਣ ਤੋਂ ਮਨਾ ਕਰ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਸਿਮਰਨ।
ਪ੍ਰਦਰਸ਼ਨ ਕਰ ਰਹੇ ਹੋ ਜਾ ਰਿਹਾ ਜੀ, ਕੀ ਸਰ ਮਾਮਲਾ ਕੀ?
ਸਰ, ਮਾਮਲਾ ਇਸ ਤਰੀਕੇ ਹੈ ਵੀ ਬੀਐਸਸੀ ਐਗਰੀਕਲਚਰ ਹੈ ਜਿਹੜੀ, ਉਹ ਲਾਸਟ ਈਅਰ ਸ਼ੁਰੂ ਹੋਈ ਸੀ ਤੇ ਉਹਦੇ ਵਿੱਚ ਬੱਚੇ ਕੁਛ ਐਡਮਿਟ ਹੋਏ ਸੀ। ਅ, ਸਰਕਾਰ ਨੇ ਜਿਹੜਾ ਹੈ ਕੁਛ ਟਾਈਮ ਦਿੱਤਾ ਸੀ ਅ, ਸ਼ਰਤਾਂ ਪੂਰੀਆਂ ਕਰਨ ਦੇ ਲਈ, ਤੇ ਉਹ ਜਿਹੜੀਆਂ ਸ਼ਰਤਾਂ ਉਸ ਤੋਂ ਬਾਅਦ ਹੈ ਉਹਨਾਂ ਦੀ ਮਾਨਤਾ ਰੱਦ ਹੋ ਗਈ ਸੀ, ਪਬਲਿਕ ਨੋਟਿਸ ਵੀ ਆ ਗਿਆ, ਤੇ ਹੁਣ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਨਵੀਆਂ ਆਈਆਂ ਨੇ ਟੀਚਰ ਭਰਤੀ ਕਰਨ ਵਾਸਤੇ, ਉਹ ਅਸੀਂ ਉਹਨਾਂ ਹਦਾਇਤਾਂ ਮੁਤਾਬਕ ਕੰਮ ਕਰ ਰਹੇ ਹਾਂ ਤੇ ਹੋਪਫੁਲੀ ਅਸੀਂ ਜਲਦੀ ਸ਼ੁਰੂ ਕਰਾਂਗੇ।
ਸਰ, ਵਿਦਿਆਰਥੀਆਂ ਨੇ ਕਿਹਾ ਵੀ ਅਸੀਂ ਭਰਤੀ ਨਹੀਂ ਹੋਣ ਦੇਵਾਂਗੇ, ਜੋ ਪਹਿਲਾਂ ਵਾਲਾ ਸ਼ਡਿਊਲ ਚੱਲ ਰਿਹਾ ਸੀ ਉਸ ਨੂੰ ਕੰਟੀਨਿਊ ਰੱਖਿਆ ਜਾਵੇ।
ਦੇਖੋ, ਅਸੀਂ ਤਾਂ ਹੁਣ ਹਦਾਇਤ ਸਰਕਾਰ ਦੇ ਮੁਤਾਬਕ ਹੀ ਕੰਮ ਕਰਨਾ ਹੈ, ਜੋ ਸਾਨੂੰ ਚਿੱਠੀ ਆਈ ਹੈ ਉਹਦੇ ਮੁਤਾਬਕ ਅਸੀਂ ਕੰਮ ਕਰਨਾ।
ਸੋ ਵੈਸੇ ਜੋ ਲੈਟਰ ਆਈ ਉਹਦੇ ਵਿੱਚ ਕੀ ਲਿਖਿਆ ਗਿਆ ਸਰ?
ਸਰ, ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜੇ ਬੀਐਸਸੀ ਵਨ ਤੇ ਟੂ ਦਾ ਜਿਹੜਾ ਵਰਕਲੋਡ ਕੈਲਕੂਲੇਟ ਕਰਕੇ ਉਹਦੇ ਟੀਚਰ ਅਪੁਆਇੰਟ ਕਰੋ।